राहुल गांधी जिंदाबाद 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 नीत पिटू हाय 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 नीत पिटू हाय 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 राहुल गांधी जिंदाबाद नीत पिटू मुर्दाबाद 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 नीत पिटू शर्म करो शर्म करो शर्म करो अब पीछे आ जाओ मेरे बड़े बड़े आ यार मुर्दाबाद मुर्दाबाद प्रोटेस्ट किया जा रहा है कारण की है जी ਅੱਜ ਸਾਡੇ ਦੇਸ਼ ਦੇ ਐਲੋਪੀ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਜੋ ਸਾਡੇ ਹਰਮਨ ਪਿਆਰੇ ਨੇਤਾ ਨੇ ਉਹਨਾਂ ਦਾ ਸਾਡੇ ਰਵਨੀਤ ਬਿੱਟੂ ਜੋਗੀ ਕੇਂਦਰੀ ਮੰਤਰੀ ਨੇ ਲੁਧਿਆਣਾ ਤੋਂ ਜਿੰਨਾ ਲੋਕਾਂ ਨੇ ਉਹਨੂੰ ਨਕਾਰ ਕੇ ਭੇਜਿਆ ਉਹਨਾਂ ਨੂੰ ਬੀਜੇਪੀ ਸਰਕਾਰ ਨੇ ਉਹਨਾਂ ਨੂੰ ਕੇਂਦਰੀ ਮੰਤਰੀ ਬਣਾਇਆ ਉਹਨਾਂ ਨੇ ਕੱਲ ਇੱਕ ਟਿੱਪਣੀ ਕੀਤੀ ਸਾਡੇ ਰਾਹੁਲ ਗਾਂਧੀ ਸਾਡੇ ਲੀਡਰ ਬਾਰੇ ਕਿ ਉਹ ਇੱਕ ਅੱਤਵਾਦੀ ਨੇ ਕਿਉਂਕਿ ਟੈਰਰਿਸਟ ਨੇ ਬੜੀ ਮੰਦਪੱਗੀ ਗੱਲ ਹੈ ਬੜੀ ਸ਼ਰਮਨਾਕ ਗੱਲ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਅ ਇਹੋ ਜਿਹੇ ਬੰਦਿਆਂ ਨੂੰ ਇਹੋ ਜਿਹੀ ਗੱਲਾਂ ਕਰਨੀ ਸ਼ੋਭਾ ਨਹੀਂ ਦਿੰਦੀਆਂ ਤੇ ਨਾਲੇ ਇਹ ਉਸ ਪਰਿਵਾਰ ਦੀਆਂ ਉਸ ਪਰਿਵਾਰ ਦੇ ਦੇਵਾਰ ਰਾਹੁਲ ਗਾਂਧੀ ਜੀ ਨੇ ਜਿਨ੍ਹਾਂ ਨੇ ਆਪਣੇ ਦੇਸ਼ ਬਚਾਉਣ ਪਿੱਛੇ ਆਪਣੀਆਂ ਸ਼ਹੀਦਾ ਦਿੱਤੀਆਂ ਉਹਨਾਂ ਦੇ ਪਰਿਵਾਰਾਂ ਨੇ ਤੇ ਇਹ ਉਹੀ ਰਾਹੁਲ ਗਾਂਧੀ ਹੈ ਜਿਹੜਾ ਰਮਨੀਤ ਬਿੱਟੂ ਕਹਿੰਦਾ ਸੀਗਾ ਕਿ ਮੈਨੂੰ ਰਾਹੁਲ ਗਾਂਧੀ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਦਿੱਤਾ ਇਹਨਾਂ ਨੇ ਉਹਨਾਂ ਨੂੰ ਜਿਹੜੀ ਕਿ ਪੱਗ ਬੰਨਣ ਦੀ ਵੀ ਜਿਹੜੀ ਪ੍ਰੇਰਣਾ ਸੀਗੀ ਰਾਹੁਲ ਗਾਂਧੀ ਜੀ ਨੇ ਦਿੱਤੀ ਸੀਗੀ ਇਹ ਉਹੀ ਰਾਹੁਲ ਗਾਂਧੀ ਜੀ ਨੇ ਉਹੀ ਪਰਿਵਾਰ ਹੈ ਉਹੀ ਕਾਂਗਰਸ ਪਾਰਟੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ ਇਹ ਉਹੀ ਰਾਹੁਲ ਗਾਂਧੀ ਜੀ ਹੈ ਜਿਨ੍ਹਾਂ ਨੇ ਰਮਨੀਤ ਬਿੱਟੂ ਨੂੰ ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਬਣਾਇਆ ਸਾਨੂੰ ਪਤਾ ਨਹੀਂ ਇਹਨਾਂ ਦੇ ਪਰਿਵਾਰ ਚੋਂ ਸਾਡੇ ਮਰਹੂਮ ਬਿਹਨ ਸਿੰਘ ਜੀ ਸੀਗੇ ਜਿਹੜੇ ਉਹਨਾਂ ਦੇ ਉਹਨਾਂ ਦੇ ਪਰਿਵਾਰ ਚੋਂ ਬੰਨੇ ਕੈਸਾ ਇਹ ਜਵਾਬ ਹੈ ਜਿਹੜਾ ਇੱਕ ਕੇਂਦਰੀ ਮੰਤਰੀ ਨੇ ਬਣਾਇਆ ਕਿ ਇਹਦੀ ਬੁੱਧੀ ਨੂੰ ਸਮਝ ਨਹੀਂ ਲੱਗਦੀ ਕਿ ਇਹਦਾ ਦਿਮਾਗ ਕਿਵੇਂ ਦਾ ਹੈ ਇਹ ਕੀ ਕਹਿਣਾ ਚਾਹੁੰਦਾ ਹੈ ਇਹਦੇ ਅਹੀਦ ਸ਼ਹਿਰਾਂ ਵਿੱਚੋਂ ਇਹੀ ਪਤਾ ਲੱਗਦਾ ਹੈ ਕਿ ਬੀਜੇਪੀ ਵਾਲਿਆਂ ਨੇ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ 4-5 ਦਿਨ ਪਹਿਲਾਂ ਦਿੱਲੀ 'ਚ ਇੱਕ ਇਹਨਾਂ ਦੇ ਬੀਜੇਪੀ ਲੀਡਰ ਨੇ ਕਿਵੇਂ ਇਹਨਾਂ ਦੇ ਪਰਿਵਾਰ ਬਾਰੇ ਜਿਵੇਂ ਪਰਿਵਾਰ ਪਰ ਦੱਸਿਆ ਵੀ ਜਿਵੇਂ ਪਰਿਵਾਰ ਨੂੰ ਪਹਿਲਾਂ ਇਹਨਾਂ ਦਾ ਸ਼ਹੀਦਿਆ ਹੋਇਆ ਇਵੇਂ ਹੀ ਰਾਹੁਲ ਗਾਂਧੀ ਜੀ ਬਾਰੇ ਵੀ ਇਹਨਾਂ ਦਾ ਵੀ ਕਤਲ ਹੋਇਆ ਬੜੀ ਮੰਦਪਾਗੀ ਗੱਲ ਹੈ ਇਹ ਇਹਨਾਂ ਦੀਆਂ ਇਹ ਗੱਲਾਂ ਸ਼ਰਿਆਮੇ ਦਰਸਾਉਂਦੀਆਂ ਨੇ ਕਿ ਇਹ ਰਾਹੁਲ ਗਾਂਧੀ ਜੀ ਇਹਨਾਂ ਬਾਰੇ ਕਹਿੰਦੇ ਕਿ ਬੀਜੇਪੀ ਬੀਜੇਪੀ ਇਹਨਾਂ ਬਾਰੇ ਕਹਿ ਰਹੀ ਹੈ ਜਿਹੜੇ ਕਿ ਕਦੀ ਇਹ ਸਾਡੇ ਕਿਸਾਨ ਭਰਾ ਜਿਹੜੇ ਕਿ ਉੱਤੇ ਬੰਦੇ ਨੇ ਬਾਰਡਰਾਂ ਤੇ ਜਾ ਕੇ ਬੰਦੇ ਕਹਿੰਦੇ ਉਹਨਾਂ ਨੂੰ ਟੈਰਰਿਸਟ ਕਹਿੰਦੇ ਨੇ ਇਹ ਸਾਰਾ ਇਹਨਾਂ ਦਾ ਸ਼ਰਜੰਤਰ ਹੈ ਪਤਾ ਨਹੀਂ ਇਹਨਾਂ ਨੂੰ ਕੀ ਲਾਭ ਮਿਲਦਾ ਹੈ ਕਿ ਇਹ ਕੀ ਆਪਣੇ ਸੁਆਤ ਫਾਇਦੇ ਵਾਸਤੇ ਵੀ ਜਿਹੜੀ ਇਹੋ ਜਿਹੀਆਂ ਟਿੱਪੀਆਂ ਕਰਦੀਆਂ ਬੜੀ ਮੰਦਪੱਗੀ ਗੱਲ ਹੈ ਅਸੀਂ ਸਾਰੀ ਯੂਥ ਕਾਂਗਰਸ ਦੀ ਟੀਮ ਨੇ ਸਾਡੇ ਮਿਊਨਿਸਪਲ ਕਾਉਂਸਲਰ ਸਾਡੇ ਸੇਵਰ ਜੀ ਅਮਰਪ੍ਰੀਤ ਬੋਬੀ ਜੀ ਖਹਿਰਾ ਸਾਹਿਬ ਤੇ ਸਾਡੇ ਮਹਾਦੇਵ ਸਿੰਘਲਾ ਜੀ ਪ੍ਰਧਾਨ ਅਭਿਨੇਸ਼ ਸ਼ਰਮਾ ਜੀ ਅਤੇ ਹੋਰ ਸਾਡੀ ਸਮੁੱਚੀ ਸਾਰੀ ਟੀਮ ਪ੍ਰਵੀਨ ਗੁਰਮੀਤ ਸਾਰੇ ਜਿੰਨੇ ਵੀ ਸਾਡੀ ਟੀਮ ਨੂੰ ਅੱਜ ਅਸੀਂ ਇਹਦਾ ਪੁੱਤਲਾ ਫੂਕਿਆ ਤੇ ਅਸੀਂ ਗੁਜਾਰਿਸ਼ ਕਰਦੇ ਕਿ ਇਹਨਾਂ ਨੂੰ ਮਾਫੀ ਮੰਗੇ ਜਨਤਕ ਤੌਰ ਤੇ ਜੇ ਬੀਜੇਪੀ ਇਹਦਾ ਸਪਸ਼ਟਕਰਨ ਦਵੇ ਵੀ ਇਹ ਗਲਤ ਹੈ ਜਾਂ ਸਹੀ ਬਿਆਨ ਹੈ। ਤਵਰੀਦ ਪਿੱਟੂ ਦਾ ਦੁਬਾਰਾ ਬਿਆਨ ਆਂਦਾ ਹੈ ਕਿ ਰਾਹੁਲ ਗਾਂਧੀ ਨੇ ਸਹੀ ਗਲਤ ਬੋਲਿਆ ਸੀ ਇਸ ਲਈ ਮੈਂ ਬਿਆਨ ਦਿੱਤਾ ਸੀ ਤੇ ਉਹਨੂੰ ਤੋੜ-ਮੋੜ ਕੇ ਜਿਹੜਾ ਇਹ ਕੀਤਾ ਜਾ ਰਿਹਾ ਹੈ। ਬਿਲਕੁਲ ਤੁਸੀਂ ਇਹਦੇ 'ਚ ਕੋਈ ਲੁਕਣ-ਚੁਪਣ ਵਾਲੀ ਕੋਈ ਗੱਲ ਨਹੀਂ ਹੈ। ਬੜੇ ਕਲੀਅਰ ਵੀਡੀਓ ਹੈ ਉਹਦੇ 'ਚ ਉਹ ਆਮ ਇੱਕ ਪਬਲਿਕ ਦੀ ਪ੍ਰੈਸ ਕਾਨਫਰੰਸ ਜਿਹੜੀ ਉਹ ਕਰ ਰਹੇ ਸੀਗੀ ਲੋਕਾਂ ਨਾਲ ਮਿਲ ਰਹੇ ਸੀ ਕਰ ਰਹੇ ਸੀਗੇ ਇੱਕ ਮੀਟਿੰਗ 'ਚ ਉਹਨਾਂ ਨੇ ਇੱਕ ਆਮ ਜਿਵੇਂ ਸਿੱਖ ਲੜਕੇ ਨੂੰ ਉਠਾਇਆ ਵੀ ਜੇ ਤੁਹਾਨੂੰ ਜੇ ਤੁਹਾਨੂੰ ਪੰਜਾਬ 'ਚ ਵੀ ਤੁਹਾਨੂੰ ਕੜਾ ਪਾਨ ਦੀ ਜਾਂ ਪਾਗ ਲਪਾਉਣ ਦੀ ਜੱਜਦਾਂ ਦਿੱਤੀ ਜਾਵੇ ਤੇ ਤੁਸੀਂ ਫਿਰ ਕੀ ਹੋਏਗਾ ਤੁਸੀਂ ਦੇਖ ਜਿਓ ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਇਲੈਕਸ਼ਨਾਂ ਲੜੀਆਂ ਬੀਜੇਪੀ ਵਾਲਿਆਂ ਨੇ ਧਰਮ ਦੇ ਨਾਂ ਤੇ ਲੜਾਉਣ ਦੀਆਂ ਗੱਲਾਂ ਕਰਦੇ ਨੇ ਇਹ ਉਹੀ ਰਾਹੁਲ ਗਾਂਧੀ ਨੇ ਸਾਰੇ ਧਰਮ ਨੂੰ ਨਾਲ ਚੱਕ ਕੇ ਲੈ ਕੇ ਜਾਣਾ ਚੱਕ ਕੇ ਅੱਗੇ ਵਧ ਰਹੇ ਨੇ ਇਹਨਾਂ ਨੂੰ ਡਰਦਾ ਇਹਨਾਂ ਨੂੰ ਡਰ ਪਿਆ ਹੋਇਆ ਵੀ ਕਿਉਂ ਇਹ ਰਾਹੁਲ ਗਾਂਧੀ ਡਰੀ ਜਾਂਦੇ ਨੇ ਉਹਨਾਂ ਦੇ ਕੰਮ ਦੇਖ ਕੇ ਉਹ ਕਿਵੇਂ ਉਹਨਾਂ ਨੂੰ ਲੋਕਪ੍ਰੀਤਾਂ ਮਿਲਦੀ ਹੋਈ ਹੈ ਇਹਦੇ ਕਾਰਨ ਇਹਨਾਂ ਨੂੰ ਡਰ ਦੇ ਮਾਹੌਲ ਕਰਕੇ ਇਹੋ ਜਿਹੀ-ਓ ਜਿਹੀ ਟਿੱਪਣੀਆਂ ਕਰਦੇ ਨੇ ਤੁਹਾਨੂੰ ਕੀ ਲੱਗਦਾ ਕਿ ਇਹ ਰਾਹੁਲ ਗਾਂਧੀ ਨੇ ਕੋਈ ਗਲਤ ਬਿਆਨ ਨਹੀਂ ਦਿੱਤਾ ਹੈ ਬਿਲਕੁਲ ਗਲਤ ਬਿਆਨ ਨਹੀਂ ਹੈ ਜੀ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਕੱਢੀ ਨਿਆਂ ਯਾਤਰਾ ਕੱਢੀ ਕਿਵੇਂ ਲੋਕਾਂ ਨੂੰ ਉਹ ਨੀਚਲੇ ਲੈਵਲ ਤੋਂ ਲੈ ਕੇ ਹਰੇਕ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਕਿਵੇਂ ਚੱਲ ਰਹੇ ਇਹਨਾਂ ਨੂੰ ਇਹੀ ਡਰ ਹੈ ਇਹਨਾਂ ਨੂੰ ਇਹੀ ਡਰ ਸਤਾ ਰਿਹਾ ਇਹਨਾਂ ਨੂੰ ਅਸ ਪੁੱਤਲਾ ਭੋਕੇ ਇਸ ਤੋਂ ਬਾਅਦ ਕੋਈ ਮੈਮੋਰੰਡਮ ਵਗੈਰਾ ਬਿਲਕੁਲ ਮੈਮੋਰੰਡਮ ਕੋਈ ਨਹੀਂ ਜਿਸ ਅਸੀਂ ਸਾਫ਼ ਕਰਨੀਆਂ ਜਿੱਦਨ ਰਮਨੀਤ ਬਿੱਟੂ ਜਾਂ ਪਟਿਆਲੇ ਆਊਗਾ ਸੀ ਤਾਂ ਬਿਲਕੁਲ ਘਰਾਵ ਕਰਾਂਗੇ ਜਾਂ ਇਹ ਜਨਤਕ ਤੌਰ ਤੇ ਭਾਜਪਾ ਇਹਨਾਂ ਤੋਂ ਮਾਫੀ ਮੰਗੇਗੀ